ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਕਹਾਣੀ ਨੂੰ ਐਂਡ ਤੱਕ ਜ਼ਰੂਰ ਦੇਖੋਗੇ। ਉਸਨੇ ਚੁਬੱਚੇ ਵਿੱਚੋਂ ਪਾਣੀ ਦਾ ਬੁੱਕ ਭਰ ਕੇ ਆਪਣੇ ਮੂੰਹ ਤੇ ਮਾਰਿਆ। ਗਗਨ ਨੇ ਦੇਖਿਆ ਕਿ ਅੱਜ ਫੇਰ ਉਸ ਦੀ ਮਾਂ ਦੀਆਂ ਅੱਖਾਂ ਵਿੱਚ ਅੱਥਰੂ ਸਨ। ਕਈ ਵਾਰ ਜੀਤਾ ਸੋਚਦੀ, ਜੇ ਰੱਬ ਨੇ ਉਸ ਨੂੰ ਪੁੱਤ ਦੇ ਦਿੰਦਾ ਤਾਂ ਆਪਣੇ ਮਾਪਿਆਂ ਦਾ ਸਹਾਰਾ ਬਣਦਾ। ਉਸ ਦੀਆਂ ਧੀਆਂ ਵੀ ਰੱਖੜੀ ਬੰਨ੍ਹਣ ਲਈ ਦੂਜੇ ਘਰ ਵੱਲ ਨਾ ਝਾਕਦੀਆਂ। ਭਾਵੇਂ ਧੀਆਂ ਬੇਸ਼ੱਕ ਪੜ੍ਹੀਆਂ ਲਿਖੀਆਂ ਹਨ ਤੇ ਨਾਲ ਦੇ ਨਾਲ ਹੀ ਮਾਪਿਆਂ ਦਾ ਹਰ ਤਰ੍ਹਾਂ ਦਾ ਕੰਮ ਵਿੱਚ ਹੱਥ ਵਟਾਉਂਦੀਆਂ। ਇੱਥੋਂ ਤੱਕ ਕਿ ਮੋਟਰਸਾਈਕਲ ਤੇ ਟਰੈਕਟਰ ਚਲਾਉਣਾ ਵੀ ਸਿੱਖ ਲਿਆ ਸੀ ਵੱਡੀ ਕੁੜੀ ਨੇ। ਲੋੜ ਪੈਣ ਤੇ ਆਪਣੇ ਪਿਓ ਦੀ ਮਦਦ ਵੀ ਕਰਦੀਆਂ ਸਨ। ਪਰ ਪਤਾ ਨਹੀਂ ਕਿਉਂ ਕਿਸੇ ਵੀ ਦਿਨ ਤਿਉਹਾਰ ਤੇ ਉਸ ਦੀ ਮਾਂ ਉਦਾਸ ਹੋ ਜਾਂਦੀ। ਭਾਵੇਂ ਦੁਨੀਆ ਸਾਹਮਣੇ ਇਹ ਆਖ ਦਿੰਦੀ, ਮੇਰੀਆਂ ਤਾਂ ਧੀਆਂ ਹੀ ਪੁੱਤਾਂ ਵਰਗੀਆਂ ਨੇ, ਪਰ ਅੰਦਰੋਂ ਹੀ ਅੰਦਰੋਂ ਪੁੱਤ ਦੇ ਦੁੱਖ ਨੂੰ ਲੈ ਕੇ ਉਹ ਉਦਾਸ ਰਹਿੰਦੀ ਤੇ ਸੋਚਦੀ ਕਿ ਰੱਬ ਮੈਨੂੰ ਪੁੱਤ ਦੇ ਦਿੰਦਾ ਤਾਂ ਕੀ ਹੋ ਜਾਣਾ ਸੀ, ਮੇਰੀ ਨਿਮਾਣੀ ਦੀ ਵੀ ਝੋਲੀ ਭਰੀ ਜਾਣੀ ਸੀ। ਪਰ ਲੋਕਾਂ ਦੀਆਂ ਗੱਲਾਂ ਸੁਣ ਕੇ ਉਸ ਦਾ ਅੰਦਰਲਾ ਇਸ ਗੱਲ ਨੂੰ ਸਵੀਕਾਰ ਕਰਨ ਤੋਂ ਇਨਕਾਰ ਕਰਦਾ ਸੀ। ਧੀਆਂ ਜਵਾਨ ਹੋ ਚੱਲੀਆਂ ਸੀ, ਪਰ ਮਨ ਹੀ ਮਨ ਅਜੇ ਵੀ ਰੱਬ ਨੂੰ ਉਲਾਂਭਾ ਦਿੰਦੀ ਰਹਿੰਦੀ ਸੀ, ਮੇਰੇ ਲਈ ਹੀ ਤੇਰੇ ਘਰ ਘਾਟਾ ਪੈ ਗਿਆ ਰੱਬਾ। ਫਿਰ ਆਪਣੇ ਆਪ ਨੂੰ ਸਮਝਾਉਂਦੀ, ਜਿਨ੍ਹਾਂ ਦੇ ਘਰ ਕੁਛ ਵੀ ਨਹੀਂ ਹੁੰਦਾ, ਉਹ ਧੀਆਂ ਨੂੰ ਵੀ ਤਰਸਦੇ ਰਹਿੰਦੇ ਹਨ, ਉਹ ਕਿੱਧਰ ਜਾਣ ਵਿਚਾਰੇ। ਫਿਰ ਰੱਬ ਦਾ ਸ਼ੁਕਰ ਕਰਦੀ ਹੈ ਕਿ ਰੱਬਾ ਤੂੰ ਮੇਰੀ ਝੋਲੀ ਤਾਂ ਭਰ ਦਿੱਤੀ, ਚਾਹੇ ਧੀਆਂ ਦੇ ਨਾਲ ਹੀ ਭਰੀ ਸੀ। ਵਿਹਾਰ ਤਿਉਹਾਰ ਤੇ ਉਸ ਦਾ ਮਨ ਡੋਬੇ ਸੋਕੇ ਹੁੰਦਾ ਰਹਿੰਦਾ। ਕਦੇ ਸੋਚਦੀ, ਆਪ ਤਾਂ ਬੰਦਾ ਜ਼ਿੰਦਗੀ ਕੱਟ ਲੈਂਦੇ ਔਖਾ ਸੌਖਾ ਹੋ ਕੇ, ਪਰ ਕਈ ਵਾਰ ਲੋਕਾਂ ਦੀਆਂ ਗੱਲਾਂ ਮਰਨਹਾਰੇ ਕਰ ਦਿੰਦੀਆਂ ਨੇ। ਜੂਨ ਮਹੀਨੇ ਦੀ ਗੱਲ ਏ, ਛੁੱਟੀਆਂ ਵਿੱਚ ਵਿਚਕਾਰਲੀ ਕੁੜੀ ਨੇ ਜਿੱਦ ਫੜੀ ਸੀ ਕਿ ਉਹ ਨਾਨਕੇ ਜਾਣਾ ਚਾਹੁੰਦੀ ਏ। ਜੀਤਾ ਉਸ ਨੂੰ ਆਪਦੇ ਪੇਕੇ ਛੱਡ ਆਈ। ਉੱਥੇ ਹਮਦਰਦ ਔਰਤਾਂ ਨੇ ਇਹੋ ਜਿਹੀ ਹਮਦਰਦੀ ਦਿਖਾਈ, ਕੁੜੀ ਘਰ ਆ ਕੇ ਰੋਣੋਂ ਹੀ ਨਾ ਹਟੇ। ਇੱਕੋ ਹੀ ਰੱਟ ਲਾਈ, ਸਾਨੂੰ ਵੀਰ ਚਾਹੀਦਾ ਹੈ, ਮੈਨੂੰ ਵੀਰਾ ਚਾਹੀਦਾ ਹੈ। ਬਸ ਇੱਕੋ ਗੱਲ ਨੂੰ ਬਾਰ-ਬਾਰ ਬੋਲੀ ਜਾਂਦੀ। ਜੀਤਾ ਨੇ ਬਥੇਰਾ ਬੁੱਕਲ ਵਿੱਚ ਲੈ ਕੇ ਸਮਝਾਇਆ, ਤੁਸੀਂ ਮੇਰੇ ਲਈ ਪੁੱਤਾਂ ਵਰਗੀਆਂ ਹੋ, ਹੈ ਤਾਂ ਨੀ ਵਰਗੀਆਂ ਈ ਆਂ। ਮਾਂ, ਇੱਕ ਗੱਲ ਦੱਸ, ਅਸੀਂ ਤੇਰੇ ਬੱਚੇ ਨਹੀਂ ਆਂ ਜਾਂ ਤੇਰੇ ਜਵਾਕ ਨਹੀਂ ਅਸੀਂ?" ਕੁੜੀ ਨੇ ਰੋਂਦਿਆਂ ਹੀ ਪੁੱਛਿਆ। "ਹਾਂ ਪੁੱਤ, ਤੁਸੀਂ ਮੇਰੇ ਬੱਚੇ ਓ।" ਮਾਂ ਨੇ ਪੁਚਕਾਰਦਿਆਂ ਹੋਇਆਂ ਆਪਣੀ ਧੀ ਨੂੰ ਬੜੇ ਪਿਆਰ ਨਾਲ ਆਖਿਆ, "ਤੁਸੀਂ ਮੇਰੀਆਂ ਪੁੱਤਾਂ ਵਰਗੀਆਂ ਈ ਓ, ਪੁੱਤਾਂ ਨਾਲੋਂ ਘੱਟ ਨਹੀਂ ਹੋ। ਫਿਰ ਉੱਥੇ ਮਾਮੀਆਂ, ਨਾਨੀਆਂ ਇਹ ਕਿਉਂ ਆਖਦੀਆਂ ਨੇ ਕਿ ਰੱਬ ਜੀਤਾ ਨੂੰ ਇੱਕ ਜਵਾਕ ਦੇ ਦਿੰਦਾ।" ਜੀਤਾ ਨੂੰ ਸਾਰੀ ਗੱਲ ਸਮਝ ਆ ਗਈ ਕਿ ਕਈ ਵਾਰ ਪਿਆਰ ਅਤੇ ਹਮਦਰਦੀ ਕਰਨ ਵਾਲਿਆਂ ਨੂੰ ਵੀ ਪਤਾ ਨਹੀਂ ਲੱਗਦਾ ਕਿ ਉਹ ਕਿਹੜੀ ਗੱਲ ਆਖ ਕੇ ਅਣਪੱਤ 'ਤੇ ਹਮਦਰਦੀ ਜਤਾ ਰਹੇ ਹਨ। ਉਹ ਸਾਹਮਣੇ ਵਾਲੇ ਦੇ ਕਿੱਥੇ ਸੱਟ ਮਾਰੂ। ਉਸ ਨੇ ਮਸਾਂ ਧੀ ਨੂੰ ਸਮਝਾ-ਬੁਝਾ ਕੇ ਚੁੱਪ ਕਰਾਇਆ ਕਿ ਪੁਰਾਣੇ ਬਜ਼ੁਰਗ ਪੁੱਤਾਂ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਹਨ, ਪਰ ਹੁਣ ਸਮਾਂ ਬਦਲ ਗਿਆ ਹੈ। ਹੁਣ ਤਾਂ ਪੁੱਤਾਂ ਵੱਲੋਂ ਔਖੇ ਹੋਏ ਮਾਪੇ ਆਖ ਦਿੰਦੇ ਨੇ, ਇਹਦੇ ਨਾਲੋਂ ਤਾਂ ਰੱਬਾ ਸਾਨੂੰ ਧੀ ਹੀ ਦੇ ਦਿੰਦਾ। ਧੀਆਂ ਵੀ ਪੁੱਤਾਂ ਜਿੰਨੀ ਹੀ ਲੋੜ ਹੁੰਦੀ ਹੈ ਹਰ ਘਰ ਵਿੱਚ। ਧੀਆਂ ਨੂੰ ਤਾਂ ਸਮਝ ਲਿਆ ਔਖੀ-ਸੌਖੀ, ਪਰ ਅੰਦਰੋਂ ਆ ਕੇ ਰੋਣ ਲੱਗ ਪਈ। ਮਨੋਂ ਰੱਬ ਨੂੰ ਉਲਾਂਭੇ ਦੇਣੇ ਸ਼ੁਰੂ ਕਰ ਦਿੱਤੇ। ਫਿਰ ਵੱਡੀ ਧੀ ਮਾਂ ਦੇ ਪਿੱਛੇ ਹੀ ਚਲੀ ਗਈ। ਜੀਤਾ ਦੇਖ ਲਿਆ ਬੂਹੇ ਵੱਲ ਪਿੱਠ ਕਰਕੇ ਬੈਠ ਗਈ। ਗਗਨ ਦਾ ਦਿਲ ਤਾਂ ਕਰਦਾ ਸੀ ਕਿ ਮਾਂ ਦੇ ਹੰਝੂ ਪੂੰਝੇ ਤੇ ਜੱਫੀ ਪਾਵੇ, ਪਰ ਉਸ ਨੂੰ ਪਤਾ ਸੀ ਕਿ ਇਸ ਤਰ੍ਹਾਂ ਕਰਨ ਨਾਲ ਮਾਂ ਨੇ ਹੋਰ ਵੱਧ ਰੋਣਾ ਹੈ। ਉਸ ਨੇ ਸਖ਼ਤ ਜਿਹੇ ਲਹਿਜੇ ਨਾਲ ਮਾਂ ਨੂੰ ਆਖਿਆ, "ਮਾਂ, ਡਰਾਮੇ ਕਰਨ ਦੀ ਲੋੜ ਨਹੀਂ ਹੈ। ਮੈਨੂੰ ਪਤਾ ਹੈ ਤੂੰ ਅੰਦਰ ਰੋ ਰਹੀ ਹੈਂ।" "ਮੈਂ ਕਿਉਂ ਰੋਣਾ? ਮੈਂ ਤਾਂ ਕੱਪੜੇ ਸਾਂਭਣ ਆਈ ਸੀ ਅੰਦਰ।" ਜੀਤਾ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਕਿਹਾ। ਕੁੜੀ ਬਾਹਰ ਆਪਣੀ ਛੋਟੀ ਭੈਣ ਕੋਲ ਚਲੀ ਗਈ ਤੇ ਉਹ ਅਜੇ ਵੀ ਅੱਖਾਂ ਭਰੀ ਬੈਠੀ ਸੀ। "ਤੈਨੂੰ ਚੈਨ ਆ ਗਿਆ ਹੋਣਾ ਮਾਂ ਨੂੰ ਰੁਵਾ ਕੇ। ਤੇਰੀਆਂ ਗੱਲਾਂ ਨੇ ਮਾਂ ਨੂੰ ਇੰਨਾ ਰਵਾਇਆ। ਤੂੰ ਇੰਨੀ ਵੱਡੀ ਹੋ ਗਈ ਏਂ, ਪਰ ਤੈਨੂੰ ਅਕਲ ਨਹੀਂ ਆਉਣੀ। ਤੈਨੂੰ ਪਤਾ ਤਾਂ ਹੈ ਕਿ ਮਾਂ ਕਿੰਨੀ ਔਖੀ ਹੋ ਜਾਂਦੀ ਹੈ ਕਿ ਆਪਣੇ ਕੋਈ ਵੀਰ ਨਹੀਂ। ਇਹ ਕਿਤੋਂ ਦੁਕਾਨ ਤੋਂ ਮਿਲਣ ਵਾਲੀ ਚੀਜ਼ ਏ ਬਾਈ? ਮਾਂ ਤੈਨੂੰ ਲਿਆ ਦਊਗੀ। ਪਰ ਉੱਥੇ ਨਾਨੀ ਦੀਆਂ ਸਹੇਲੀਆਂ ਤਾਂ ਗੱਲਾਂ ਕਰਦੀਆਂ ਸੀ। ਮੈਂ ਜਦੋਂ ਨਾਨੀ ਨਾਲ ਗੁਰਦੁਆਰੇ ਜਾਂਦੀ ਸੀ," ਕੁੜੀ ਨੇ ਰੋਂਦੜ ਜਿਹੇ ਮੂੰਹ ਨਾਲ ਕਿਹਾ, "ਕਿ ਦੀਦੀ ਉੱਥੇ ਜਾ ਕੇ ਮੈਨੂੰ ਸਾਰੇ ਕਹਿੰਦੇ ਸੀ ਕਿ ਕਾਸ਼ ਤੇਰਾ ਵੀ ਇੱਕ ਕੋਈ ਵੀਰਾ ਹੁੰਦਾ। ਫਿਰ ਕੀ ਹੋਇਆ ਜੇ ਲੋਕੀਂ ਆਖਦੇ ਹਨ ਤਾਂ ਕਹੀ ਜਾਣ ਦੇ। ਬੁੜ੍ਹੀਆਂ ਦੀ ਤਾਂ ਆਦਤ ਹੁੰਦੀ ਹੈ, ਪੁਰਾਣੇ ਬਜ਼ੁਰਗ ਏਦਾਂ ਹੀ ਕਰਦੇ ਹਨ। ਚੁੱਪ ਕਰਕੇ ਸੁਣ ਲੈਂਦੀ, ਉੱਥੇ ਹੀ ਝਾੜ ਕੇ ਆ ਜਾਂਦੀ। ਮੈਨੂੰ ਦੇਖ ਕੇ ਵੀ ਤਾਂ ਕਹਿੰਦੀਆਂ ਹੁੰਦੀਆਂ ਨੇ। ਮੈਂ ਤਾਂ ਕਦੇ ਮਾਂ ਨੂੰ ਦੱਸਿਆ ਨਹੀਂ। ਮਾਂ ਤਾਂ ਪਹਿਲਾਂ ਹੀ ਵਿਚਾਰੀ ਬਣੀ ਰਹਿੰਦੀ ਏ।
ਗਗਨ ਨੇ ਨਿੱਕੀ ਨੂੰ ਕਾਫ਼ੀ ਝਿੜਕਿਆ ਤੇ ਉਸ ਵੇਲੇ ਉਸ ਤੋਂ ਬਾਅਦ ਨਿੱਕੀ ਨੇ ਕਦੇ ਮਾਂ ਨੂੰ ਵੀਰ ਬਾਰੇ ਕੋਈ ਗੱਲ ਨਹੀਂ ਆਖੀ ਤੇ ਨਾ ਹੀ ਉਸ ਬਾਰੇ ਕਦੀ ਕੋਈ ਜ਼ਿਕਰ ਕੀਤਾ। ਗਗਨ ਹਮੇਸ਼ਾ ਇਸ ਗੱਲ ਦਾ ਵਿਰੋਧ ਕਰਦੀ ਸੀ ਕਿ ਜਦੋਂ ਕੁੜੀ ਮੁੰਡੇ ਵਿੱਚ ਫ਼ਰਕ ਸਮਝਿਆ ਜਾਂਦਾ ਹੈ। ਅੱਜ ਉਸ ਨੇ ਨਿੱਕੀ ਨੂੰ ਆਖਿਆ ਕਿ ਮਾਂ ਦੀ ਉਦਾਸੀ ਦੂਰ ਕਰਨੀ ਹੈ ਕਿਸੇ ਤਰੀਕੇ ਨਾਲ। ਉਹ ਅਜੇ ਸਕੀਮ ਬਣਾ ਹੀ ਰਹੀਆਂ ਸਨ ਕਿ ਗੁਆਂਢਣ ਵਿੱਚ ਰਹਿੰਦੀ ਤਾਈ ਉਹਨਾਂ ਦੇ ਘਰ ਆਈ। ਉਸ ਨੇ 4 ਕੁ ਵਰ੍ਹਿਆਂ ਦੀ ਪੋਤੀ ਨੂੰ ਮੋਢੇ 'ਤੇ ਲਾਇਆ ਹੋਇਆ ਸੀ, ਜੋ ਬਿਮਾਰ ਸੀ। ਉਹ ਵਿਹੜੇ ਵਿੱਚ ਇੱਧਰ-ਉੱਧਰ ਨਿਗਾਹ ਮਾਰਦਿਆਂ ਬੋਲੀ, "ਤੁਹਾਡਾ ਪਾਪਾ ਕਿੱਥੇ ਐ?" "ਉਹ ਤਾਂ ਖੇਤ ਨੇ ਤਾਈ, ਕੰਮ ਸੀ ਕੋਈ ਉਹਨਾਂ ਦੇ ਨਾਲ?" ਗਗਨ ਨੇ ਪੁੱਛਿਆ। ਤਾਈ ਅੱਗੋਂ ਭੋਲੇ ਜਿਹੇ ਮੂੰਹ ਨਾਲ ਕਹਿਣ ਲੱਗ ਪਈ, "ਹਾਂ, ਸ਼ਹਿਰ ਜਾਣਾ ਸੀ। ਕੁੜੀ ਨੂੰ ਤਾਪ ਨਹੀਂ ਉਤਰ ਰਿਹਾ। ਪਿੰਡ ਆਲਾ ਡਾਕਟਰ ਕਹਿੰਦਾ ਹੈ ਇਸ ਨੂੰ ਸ਼ਹਿਰ ਲੈ ਜਾਵੋ।" "ਵੀਰਾ ਕਿੱਥੇ ਐ?" ਨਿੱਕੀ ਨੇ ਪੁੱਛਿਆ। "ਉਹ ਤਾਂ ਤੜਕੇ ਹੀ ਰੱਜ ਕੇ ਬੈਠ ਜਾਂਦਾ। ਜੇ ਕਿਸੇ ਕਰਮ ਦਾ ਹੁੰਦਾ ਤਾਂ ਆਪੇ ਲੈ ਜਾਂਦਾ ਆਵਦੀ ਧੀ ਨੂੰ।" ਉਸ ਦੀਆਂ ਅੱਖਾਂ ਭਰ ਗਈਆਂ। "ਇੱਕ ਮਿੰਟ ਰੁਕੋ," ਆਖ ਕੇ ਗਗਨ ਅੰਦਰ ਗਈ ਤੇ ਜਦੋਂ ਉਹ ਬਾਹਰ ਆਈ ਤਾਂ ਉਸ ਦੇ ਹੱਥ ਵਿੱਚ ਸਕੂਟਰੀ ਦੀ ਚਾਬੀ ਸੀ। "ਧਿਆਨ ਨਾਲ ਜਾਣਾ ਪੁੱਤ," ਅੰਦਰੋਂ ਜੀਤਾ ਦੀ ਆਵਾਜ਼ ਆਈ। ਉਸ ਨੇ ਸਕੂਟਰੀ ਸਟਾਰਟ ਕੀਤੀ ਤੇ ਬੋਲੀ, "ਆਓ ਚੱਲੀਏ ਤਾਈ।" ਤਾਈ ਆਪਣੀ ਪੋਤੀ ਨੂੰ ਚੰਗੀ ਤਰ੍ਹਾਂ ਗੋਦ ਵਿੱਚ ਲੈ ਕੇ ਬੈਠ ਗਈ ਤੇ ਸੌ-ਸੌ ਅਸੀਸਾਂ ਦਿੰਦੀ ਰਹੀ। "ਤੁਹਾਡੇ ਪਾਪੇ ਨੇ ਵੀ ਜਿਉਂਦੇ ਜੋਗੇ ਨੇ ਕਦੇ ਨਹੀਂ ਕੰਮ ਨੂੰ ਜਵਾਬ ਦਿੱਤਾ।" ਤਾਈ ਦੀ ਗੱਲ ਸੁਣ ਕੇ ਗਗਨ ਨੂੰ ਮਾਣ ਮਹਿਸੂਸ ਹੋਇਆ। ਤਾਈ ਅੱਗੋਂ ਸੜਕ ਟੁੱਟੀ ਏ, ਘੁੱਟ ਕੇ ਹੱਥ ਪਾ ਲਓ। "ਮੈਨੂੰ ਪਤਾ ਏ ਪੁੱਤ, ਮੈਂ ਕਿਹੜਾ ਅੱਜ ਪਹਿਲੇ ਦਿਨ ਚੱਲੀ ਆਂ, ਪੈਰੀਂ ਪੈ ਗਿਆ ਏ ਪੈਂਡਾ।" 10-15 ਮਿੰਟ ਵਿੱਚ ਹੀ ਨੇੜੇ ਸ਼ਹਿਰ ਦੇ ਡਾਕਟਰ ਕੋਲ ਪਹੁੰਚ ਗਈਆਂ। ਡਾਕਟਰ ਨੇ ਦਵਾਈ ਦਿੱਤੀ। ਕੁਝ ਚਿਰ ਉੱਥੇ ਰੁਕੀਆਂ, ਕੁੜੀ ਦਾ ਬੁਖ਼ਾਰ ਉਤਰ ਗਿਆ। ਤੀਜੇ ਦਿਨ ਫਿਰ ਆਉਣ ਲਈ ਆਖ ਕੇ ਡਾਕਟਰ ਨੇ ਕੁਝ ਦਵਾਈ ਦੇ ਕੇ ਘਰ ਤੋਰ ਦਿੱਤਾ। ਬੁਖ਼ਾਰ ਉਤਰਨ ਤੋਂ ਬਾਅਦ ਕੁੜੀਆਂ ਦੀਆਂ ਅੱਖਾਂ ਜਿਹੀਆਂ ਖੁੱਲ੍ਹੀਆਂ। ਪੋਤੀ ਨੂੰ ਦੇਖ ਕੇ ਤਾਈ ਦੇ ਵਿੱਚ ਜਾਨ ਆ ਗਈ। ਕੌਣ ਕਹਿੰਦੇ ਧੀਏ ਪੁੱਤਾਂ ਨਾਲੋਂ ਘੱਟ ਹੁੰਦੇ ਨੇ। ਪੁੱਤ ਹਜੇ ਆਖੇ ਨਾ ਲੱਗਣ, ਪਰ ਧੀਆਂ ਤਾਂ ਬਿਨਾਂ ਕਹੇ ਹੀ ਕੰਮ ਕਰ ਦਿੰਦੀਆਂ ਨੇ। "ਤਾਈ, ਬੱਸ ਕਰੋ, ਫਿਰ ਕੀ ਹੋਇਆ ਮੈਂ ਘਰੇ ਵਿਹਲੀ ਸੀ।" ਤਾਈ ਨੇ ਫਿਰ ਉਸ ਨੂੰ ਅਸੀਸਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਤੇਰੇ ਵਰਗੀਆਂ ਧੀਆਂ ਤਾਂ ਹਰ ਇੱਕ ਘਰ ਵਿੱਚ ਹੋਣੀਆਂ ਚਾਹੀਦੀਆਂ ਨੇ, ਜੋ ਪੁੱਤਾਂ ਨਾਲੋਂ ਘੱਟ ਨਹੀਂ ਨੇ ਤੇ ਪੁੱਤਾਂ ਦੇ ਨਾਲ ਹੀ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੀਆਂ ਨੇ। ਅੱਗੇ ਸੜਕ 'ਤੇ ਕਾਫ਼ੀ ਭੀੜ ਸੀ। ਗਗਨ ਨੇ ਸਕੂਟਰੀ ਰੋਕ ਦਿੱਤੀ। ਤਾਈ ਨੇ ਕਿਸੇ ਨੂੰ ਪੁੱਛਿਆ ਤਾਂ ਪਤਾ ਲੱਗਿਆ ਕਿ ਕਿਸੇ ਗੁਆਂਢ ਪਿੰਡ ਦਾ ਮੁੰਡਾ ਬੇਸੁਰਤ ਹੋਇਆ ਪਿਆ ਹੈ।
ਲੋਕ ਆਖ ਰਹੇ ਨੇ ਕਿ ਨਸ਼ਾ ਵਧ ਗਿਆ ਹੈ। ਦੇਖੋ, ਇਸਦੀ ਹਾਲਤ ਵੇਖੋ, ਇਸ ਨੂੰ ਤਾਂ ਕੋਈ ਸੁਰਤ ਹੀ ਨਹੀਂ ਹੈ। ਸੜਕ ਦੇ ਕਿਨਾਰੇ ਕਿਵੇਂ ਡਿੱਗਿਆ ਫਿਰਦਾ ਹੈ। ਲੋਕ ਆਖ ਰਹੇ ਸਨ ਕਿ ਨਸ਼ਾ ਵਧ ਗਿਆ ਹੋਣਾ ਏ। ਦੇਖਦੇ ਹੀ ਦੇਖਦੇ ਪਿੰਡ ਦੇ ਸਿਆਣੇ ਬੰਦੇ ਉਸ ਨੂੰ ਚੁੱਕ ਕੇ ਹਸਪਤਾਲ ਲੈ ਗਏ। ਦੇਖ ਕੇ ਮਨ ਉਦਾਸ ਵੀ ਹੋ ਗਿਆ। ਇਹੋ ਜਿਹੇ ਕਮਜ਼ੋਰ ਮਨਾਂ ਵਾਲਿਆਂ ਨੇ ਹੀ ਸਾਰਾ ਪੰਜਾਬ ਬਦਨਾਮ ਕਰ ਦਿੱਤਾ ਹੈ। ਸਮੱਸਿਆ ਦਾ ਹੱਲ ਲੱਭਣ ਲਈ ਥਾਂ-ਥਾਂ ਸਮੱਸਿਆ ਨੂੰ ਭੁਲਾਉਣ ਦੇ ਲਈ ਨਸ਼ੇ ਦਾ ਸਹਾਰਾ ਲੈਂਦੇ ਨੇ। ਇੱਕ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ 10 ਹੋਰ ਖੜ੍ਹੀਆਂ ਕਰ ਲੈਂਦੇ ਨੇ। ਉਹ ਸੋਚ ਰਹੀ ਸੀ, ਹੇ ਰੱਬਾ, ਜਾਨ ਬਚੀ ਵਿਚਾਰੇ ਦੀ। ਚੰਦਰੇ ਨਸ਼ਿਆਂ ਨੇ ਤਾਂ ਰਾਜਕੁਮਾਰ ਵਰਗੇ ਪੁੱਤ ਖਾ ਲਏ। ਤਾਈ ਨੇ ਵੱਡਾ ਸਾਰਾ ਹਉਕਾ ਲੈਂਦਿਆਂ ਹੋਇਆਂ ਇਹ ਸਭ ਕੁਝ ਆਖਿਆ। ਗਗਨ ਪਤਾ ਨਹੀਂ ਕੀ ਸੋਚ ਰਹੀ ਸੀ ਕਿ ਉਸਨੇ ਸ਼ਾਇਦ ਤਾਈ ਦੀ ਗੱਲ ਸੁਣੀ ਹੀ ਨਹੀਂ। ਘਰ ਪਹੁੰਚ ਕੇ ਫਿਰ ਤਾਈ ਸ਼ੁਰੂ ਹੋ ਗਈ, ਪੁੱਤ, ਤੈਨੂੰ ਨਹੀਂ ਪਤਾ, ਤੂੰ ਮੁੰਡਿਆਂ ਨਾਲੋਂ ਵੱਧ ਕੇ ਕੰਮ ਕੀਤੇ, ਮੁੰਡਾ ਤਾਂ ਮੇਰਾ ਰੱਜਿਆ ਪਿਆ, ਆਹ ਗੁਆਂਢੀਆਂ ਦੇ ਮੱਥੇ ਨੂੰ ਹੱਥ ਜੋੜੋ, ਵੇ ਲੈ ਜਾ, ਬਚਾ ਲੈ ਮੇਰੀ ਪੋਤੀ ਨੂੰ। ਖੜ੍ਹਾ-ਖੜ੍ਹਾ ਹੀ ਹੱਥ ਮਾਰ ਗਿਆ, ਆਖੇ ਮੇਰੇ ਕੋਲ ਟਾਈਮ ਹੈਨੀ, ਮੇਰੇ ਦੋਸਤ ਡਾਕੀਏ ਨੇ ਆਉਣਾ ਏ। ਚੰਗਾ ਪੁੱਤ, ਜਿਉਂਦੀ ਰਹਿ, ਮੈਂ ਫੇਰ ਆਊਂ, ਤੇਰੀ ਮਾਂ ਕੋਲ ਸੌਂ ਗਈ ਕੁੜੀ, ਇਹਨੂੰ ਘਰੇ ਲੈ ਜਾ, ਇਹਦੀ ਮਾਂ ਵੀ ਫਿਕਰ ਕਰਦੀ ਹੋਊ। ਤਾਈ ਕੁੜੀ ਨੂੰ ਮੋਢੇ ਨਾਲ ਲਾ ਕੇ ਚੁੰਨੀ ਦੇ ਪੱਲੇ ਨਾਲ ਉਸਦਾ ਸਿਰ ਢੱਕਿਆ ਤੇ ਆਖਿਆ। ਤਾਈ 5 ਕੁ ਮਿੰਟ ਬਾਅਦ ਫੇਰ ਤੁਰੀ ਆਉਂਦੀ ਸੀ। ਗਗਨ ਨੇ ਦੇਖਿਆ ਤੇ ਕਹਿਣ ਲੱਗੀ, ਲਿਆ ਭੈਣੇ, ਮੈਂ ਕਰਵਾ ਦਿੰਨੀ ਆਂ ਕੋਈ ਕੰਮ। ਤਾਈ ਨੇ ਗਗਨ ਦੀ ਮਾਂ ਨੂੰ ਪੁੱਛਿਆ। ਨਾ ਨਾ ਭੈਣੇ, ਤੇਰੀ ਪੋਤੀ ਦੱਸ ਕਿਵੇਂ ਐ ਹੁਣ? ਠੀਕ ਐ ਹੁਣ ਤਾਂ, ਜਿਉਂਦੇ ਵੱਸਦੇ ਰਹੋ, ਮੇਰੀ ਪੋਤੀ ਬਚਾ ਤੀ। ਰੱਬ ਬਚਾਉਣ ਵਾਲਾ ਏ ਜੀ ਸਭ ਨੂੰ, ਉਹ ਵੀ ਬੰਦਿਆਂ ਦੀ ਈ ਬਹੁਦੜੇ। ਜੀਤਾ ਨੇ ਦੱਸਣ ਲੱਗੀ। ਜਦੋਂ ਗਗਨ ਹੋਰਾਂ ਦੇ ਪਿਓ ਨੂੰ ਵਿਹਲ ਨਹੀਂ ਹੁੰਦੀ ਤਾਂ ਇਹਦੀ ਭੂਆ ਹੋਰਾਂ ਦੇ ਸੰਧਾਰੇ ਦੇਣ ਵੀ ਮੈਂ ਗਗਨ ਨੂੰ ਹੀ ਲੈ ਕੇ ਜਾਂਦੀ। ਜੇ ਕਿਤੇ ਮਾਸੀਆਂ ਕੋਲ ਜਾਣਾ ਹੁੰਦਾ ਤਾਂ ਇਸ ਨੂੰ ਹੀ ਲੈ ਕੇ ਜਾਂਦੀ। ਧੀਆਂ ਤਾਂ ਤੇਰੀਆਂ ਪੁੱਤਾਂ ਵਰਗੀਆਂ ਨੇ ਭੈਣੇ। ਅਸੀਂ ਨੀ ਤਾਈ। ਪੁੱਤਾਂ ਵਰਗੀਆਂ ਬਣਨਾ। ਗਗਨ ਨੇ ਦੂਰੋਂ ਹੀ ਆਵਾਜ਼ ਮਾਰੀ। ਲੈ ਕਰ ਗੱਲ। ਤਾਈ ਨੇ ਹੱਸ ਕੇ ਕਿਹਾ। ਜੀਤਾ ਤੇ ਤਾਈ ਕਿੰਨਾ ਚਿਰ ਗੱਲਾਂ ਕਰਦੀਆਂ ਰਹੀਆਂ। ਕਈ ਨਿੱਕੇ-ਨਿੱਕੇ ਕੰਮ ਤਾਈ ਨੇ ਕਰਵਾਏ। ਗਗਨ ਦੀ ਮਾਂ ਨੇ ਜਾਂਦੀ ਹੋਈ ਨੂੰ ਦੁੱਧ ਦੀ ਗੜਵੀ ਤੇ ਕੌਲਾ ਭਰ ਕੇ ਚੌਲਾਂ ਦਾ ਦੇ ਦਿੱਤਾ। ਤਾਈ ਤੁਰੀ ਜਾਂਦੀ ਫੇਰ ਅਸੀਸਾਂ ਦੇਣ ਲੱਗੀ। ਜਿਉਂਦੇ ਵੱਸਦੇ ਰਹੋ, ਤੰਦਰੁਸਤੀ ਦਵੇ ਮਾਲਕ ਰੱਬਾ ਭੁੱਲ ਜਾਂਦਾ ਇਸ ਘਰ ਤੇ ਵੀ। ਤੇਰੇ ਘਰੇ ਕਾਹਦਾ ਘਾਟਾ। ਗਗਨ ਨੇ ਸੁਣ ਕੇ ਮੱਥੇ 'ਤੇ ਹੱਥ ਮਾਰੇ। ਦੀਦੀ, ਇਹ ਦੁਨੀਆ ਨਹੀਂ ਸੁਧਰ ਸਕਦੀ। ਨਿੱਕੀ ਨੇ ਹੱਥ ਹਿਲਾਉਂਦਿਆਂ ਕਿਹਾ। ਹੌਲੀ-ਹੌਲੀ ਫ਼ਰਕ ਪਊ ਪੁੱਤ, ਪਹਿਲਾਂ ਨਾਲੋਂ ਬਹੁਤ ਫ਼ਰਕ ਏ, ਲੋਕਾਂ ਦੀ ਸੋਚ ਬਦਲ ਗਈ ਏ। ਜੀਤਾ ਨੇ ਆਖਿਆ। ਮਾਂ, ਤੂੰ ਆਪਣੀ ਸੋਚ ਬਦਲ ਲੈ ਬੱਸ, ਲੋਕ ਬਦਲਣ ਭਾਵੇਂ ਨਾ ਬਦਲਣ। ਗਗਨ ਨੇ ਮਾਂ ਨੂੰ ਘੁੱਟ ਕੇ ਜੱਫੀ ਪਾਉਂਦਿਆਂ ਕਿਹਾ। ਸਭ ਤੋਂ ਛੋਟੀ ਕੁੜੀ ਵੀ ਪਿਓ ਨਾਲ ਖੇਤੋਂ ਆ ਗਈ ਸੀ। ਮੈਂ ਵੀ, ਮੈਂ ਵੀ।
ਕਹਿੰਦੀ ਭੱਜੀ ਆਈ, ਮਾਂ ਨੂੰ ਚਿੰਬੜ ਗਈ। ਤਿੰਨੇ ਧੀਆਂ ਨੇ ਮਾਂ ਨੂੰ ਜਿਵੇਂ ਆਪਣੀ ਬੁੱਕਲ ਵਿੱਚ ਲੁਕੋ ਲਿਆ। "ਦੇਖਿਓ ਕਿਤੇ, ਆਪਣਾ ਤਾਂ ਘਰ ਈ ਪੁਰਾਣੇ, ਕਿਤੇ ਕੰਧਾਂ ਨਾ ਹਿਲਾ ਦਿਓ," ਗਗਨ ਦੇ ਬਾਪੂ ਨੇ ਹੱਸਦਿਆਂ ਹੋਇਆਂ ਕਿਹਾ। ਵਿਹੜੇ ਵਿੱਚ ਲੱਗੀ ਨਿੰਮ ਦੀਆਂ ਟਾਹਣੀਆਂ 'ਤੇ ਚਹਿਕਾਉਂਦੀਆਂ ਬੁਲਬੁਲਾਂ ਤੇ ਚਿੜੀਆਂ ਨੇ ਵੀ ਆਪਣੀ ਪਿਆਰੀ ਆਵਾਜ਼ ਵਿੱਚ ਪਰਿਵਾਰ ਦੀ ਖੁਸ਼ੀ ਵਿੱਚ ਸ਼ਾਮਿਲ ਹੋਣ ਦੀ ਗਵਾਹੀ ਭਰੀ। ਸੋ ਦੋਸਤੋ, ਸਾਨੂੰ ਇਸ ਕਹਾਣੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਕਿ ਧੀਆਂ ਵੀ ਪੁੱਤਾਂ ਨਾਲੋਂ ਘੱਟ ਨਹੀਂ ਹੁੰਦੀਆਂ ਨੇ, ਪੁੱਤਾਂ ਵਾਂਗੂ ਹੀ ਉਹਨਾਂ ਨੂੰ ਸਮਝਣਾ ਚਾਹੀਦਾ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਨੂੰ ਐਂਡ ਤੱਕ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਹਾਣੀ ਦੇ ਵਿਚਾਰ ਆਪਣੇ ਕਮੈਂਟ ਦੇ ਰਾਹੀਂ ਦੱਸ ਕੇ ਜ਼ਰੂਰ ਪ੍ਰਗਟ ਕਰਿਓ। Thank you so much.